ਜ਼ਿਲ੍ਹਾ ਕੋਰਤਾਸਪੁਰ ਤੇ ਪਿੰਡ ਸਤਾਂਵਲੀ ਵਿਖੇ ਹੜ੍ਹਾਂ ਦੀ ਮਾਰ ਦਾ ਅਸਰ ਹਜੇ ਵੀ ਦੇਖਣ ਨੂੰ ਮਿਲ ਰਿਹਾ ਹੈ ਜਿਸ ਤੇ ਚੱਲਦਿਆਂ ਇੱਥੋਂ ਦੇ ਲੋਕ ਜੰਜ ਕਰਾਂ ਦੇ ਵਿੱਚ ਰਹਿਣ ਨੂੰ ਮਜਬੂਰ ਹੋ ਰਹੇ ਹਨ। ਮਿਹਨਤ ਮਜ਼ਦੂਰੀ ਕਰ ਆਪਣਾ ਪੇਟ ਪਾਲਣ ਵਾਲੇ ਗਰੀਬ ਤਬਕੇ ਦੇ ਲੋਕ ਜਿਨ੍ਹਾਂ ਦੇ ਪਹਿਲਾਂ ਹੀ ਘਰ ਗਾਰੇ ਦੇ ਕੱਚੇ ਸਿਗੇ ਫਿਰ ਇਹ ਕੁਦਰਤੀ ਵੱਡੀ ਮਾਰ ਪੈ ਗਈ ਜਿਸ ਤੇ ਨਾਲ ਸਭ ਕੁਝ ਟਹਿ ਟੇਰੀ ਹੋ ਗਿਆ। ਬੇਵਸ ਹੋ ਲੋਕ ਹੁਣ ਮਦਦ ਦੀ ਗੁਹਾਰ ਲਗਾ ਰਹੇ ਨੇ। ਤਦ ਆਪਣਾ ਲਾਪਰੀ ਸੇ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਿਲ੍ਹਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ ਹੀ ਪਿੰਡ ਸਾਧੋਵਾਲੀ ਸੋ ਇਹ ਜੋ ਤਸਵੀਰਾਂ ਜਿਹੜੀਆਂ ਆਪਣੇ ਦਰਸ਼ਕਾਂ ਜਿਹੜੀਆਂ ਸਾਂਝੀ ਕਰ ਰਹੇ ਆ ਇਹ ਤਸਵੀਰਾਂ ਇੱਕ ਘਰ ਦੀਆਂ ਨਹੀਂ ਇਹ ਬਿਲਕੁਲ ਇੱਕ ਜੰਝ ਘਰ ਦੀਆਂ ਤਸਵੀਰਾਂ ਨੇ ਜਿੱਥੇ ਇੱਕ ਪਰਿਵਾਰ ਕੁਦਰਤੀ ਮਾਰ ਦੀ ਲਪੇਟ ਦੇ ਵਿੱਚ ਆ ਕਾਫੀ ਜਿਹੜੇ ਘਰ ਤਾਂ ਨੁਕਸਾਨ ਦਾ ਹੀ ਕੋਏ ਨੇ ਪਰ ਪਿੰਡ ਦੇ ਵਿੱਚੋਂ ਜਿਹੜੀ ਕੁਦਰਤੀ ਆਸੀਮਾਰ ਪਈ ਪਾਣੀ ਤਾਂ ਬਿਲਕੁਲ ਪਿੰਡ ਦੇ ਵਿੱਚੋਂ ਜਿਹੜਾ ਚਲਾ ਗਿਆ ਪਰ ਇੱਕ ਸਾਪ ਜਿਹੜੀ ਆ ਇਹ ਛੱਡ ਗਿਆ ਕੁਦਰਤੀ ਆਸੀਮਾਰ ਤਾਂ ਐਸੀ ਪਈ ਪਰ ਅੱਜ ਤੱਕ ਜਿਹੜੇ ਕੁਝ ਪਰਿਵਾਰ ਨੇ ਜਿਨ੍ਹਾਂ ਦੇ ਕੋਲੋਂ ਆਪਣੇ ਜਿਹੜੇ ਰਹਿਣ ਬਸੇਰੇ ਵੀ ਜਿਹੜੇ ਨਹੀਂ ਉਹ ਸਾਰੇ ਜਾਂਦੇ ਸੋ ਕਦੀ ਕੋਈ ਕਿਸੇ ਬਰਾਂਡੇ ਦੇ ਵਿੱਚ ਜਾਂ ਕੋਈ ਕਿਸੇ ਪੰਚਾਇਤੀ ਘਰ ਦੇ ਵਿੱਚ ਜਿਹੜਾ ਰਹਿਲੀ ਮਜ਼ਬੂਰ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਜਰੂਰ ਗੱਲਬਾਤ ਇਹਨਾਂ ਦੇ ਨਾਲ ਕਰਨੀ ਨੇ ਦੱਸਿਓ ਜੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਚੰਨਜੀਤ ਪਿੰਡ ਦਾ ਸਾਧਾਵਲੀ ਇਹ ਜਿਹੜਾ ਜਿੱਥੇ ਰਹੜੇ ਜੋ ਇੱਕ ਕੀ ਚੀਜ਼ ਇਹ ਭਾਜ ਜਾਂਜਗਰ ਰਹਿੰਦੇ ਆ ਹਾਂ ਜੀ ਕੰਮ ਬਰਾਪੜਾ ਜਿਆਦਾ ਡੇਗਲ ਦੋ ਬੱਚਿਆਂ ਦੀ ਮੈਂ ਮਾਂ ਆ ਵਾ ਤੇ ਮੈਨੂੰ ਸਾਰੀ ਦੇਖ ਗਈ ਆ ਜੀ ਜਦੋਂ ਮਤਲਬ ਕਮਰਾ ਜਦੋਂ ਪਹਿਲਾਂ ਤੁਸੀਂ ਇੱਥੇ ਆਏ ਜੋ ਕਮਰਾ ਉਸ ਟਾਈਮ ਡੇਗਿਆ ਕਿ ਜਾਂ ਬਾਅਦ ਚ ਡੇਗਿਆ ਇਹ ਭਾ ਜੀ ਇਹ ਸਮਾਨ ਵਿੱਚੇ ਘੋਰਾ ਗਿਆ ਵਿੱਚੇ ਕੋਹ ਕੱਢ ਲਿਆ ਇਹ ਸਮਾਨ ਕੀ ਵੀ ਸਮਾਨ ਹੈ ਇਹ ਮੇਰੇ ਫ੍ਰਿਜ ਜਿਹਾ ਇੱਕ ਮੇਰੀ ਲਮਾਰੀ ਆ ਤੇ ਇਹੋ ਸਮਾਨ ਬਾਕੀ ਭਾਂਡੇ-ਪੌਂਡੇ ਰੋੜ ਕੇ ਤੋਦ ਕੇ ਨੇ ਚਾਲੇ ਦਿੱਤੇ ਆਪਣੇ ਆ ਕਰਦੇ ਜਾਂ ਜਿਗਿਆ ਨੇ ਦਿੱਤੇ ਮੈਨੂੰ ਭਾਂਡੇ-ਪੌਂਡੇ ਵਰਤਨ ਨੂੰ ਨਾਲੇ ਇੱਥੇ ਇਸ ਟਾਈਮ ਨਾਲਕਾ ਵੀ ਹਨ ਨੇ ਆ ਕਿ ਕਿਵੇਂ ਫਿਰ ਬਾਣੀ ਦਾ ਜਿਹੜਾ ਸਾਰਾ ਜਿਹੜੀ ਬਾਣੀ ਇਹ ਹੱਟੇ ਚਾਚੇ ਤਾਇਆ ਮੈਂ ਆਪਣੇ ਚਾਚੇ ਘਰੋਂ ਲੀਰਾ ਲੱਤਾਂ ਧੋਣੇ ਆ ਇਸ ਟਾਈਮ ਮਤਲਬ ਇਹ ਤਾਂ ਚਲੋ ਪੰਚਾਇਤੀ ਘਰ ਚੋਂ ਕੋਈ ਨਹੀਂ ਆ ਪਰ ਤੁਹਾਡੇ ਕੋਲ ਜਿਹੜਾ ਉੱਥੇ ਫੇਰ ਆਪਣਾ ਰਹਿਣ ਬਿਸਰਾ ਕਿਉਂ ਨਹੀਂ ਸਾਰੇ ਜਾਣਦੇ ਉਹ ਪਾਜੀ ਅਜੇ ਪਾ ਹੱਥੇ ਲਾ ਹੋਏਗਾ ਤਾਂ ਫੇਰ ਪਾਵਾਂਗੇ ਇਸ ਟਾਈਮ ਸਾਡੇ ਕੋਲ ਅਜੇ ਨਹੀਂ ਪੈਨੇ ਫੇਰ ਘਰ ਵਾਲੇ ਦੀ ਲੱਤ ਟੁੱਟੀ ਚਾਰਾ ਤਾਂ ਤੋਂ ਅਜੇ ਮਿਹਨਤ ਤਾਂ ਇੱਤਰ ਹਾਨੀ ਅਜੇ ਅਸੀਂ ਗੋਭੀ ਦਾ ਕੰਮ ਕਰਦੇ ਹਾਂ ਗੋਭੀਆਂ ਦੇ ਰੋੜਕੀ ਨੂੰ ਇਸ ਟਾਈਮ ਮਨ ਲੋ ਕੋਈ ਜਿਵੇਂ ਹੁਣ ਹਰ ਕੁਦਰਤੀ ਮਾਰ ਪਈਏ ਕਿੰਨੀਆਂ ਮਲੇ ਫਾਈਲਾਂ ਭਰੀਆਂ ਜਾਣੀਆਂ ਕਿੰਨੀਆਂ ਸੰਸਥਾ ਲੱਗੇ ਤੁਹਾਡੇ ਤੱਕ ਨਹੀਂ ਪਹੁੰਚੀ ਨਹੀਂ ਭਾਜੀ ਇਹ ਲਿਖ ਕੇ ਕਰਦੇ ਆ ਪਰ ਦਿੰਦੇ ਕੁਝ ਨਹੀਂ ਇੱਥੇ ਹਾਂਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਪੰਚਾਇਤੀ ਘਰ ਦੇ ਵਿੱਚ ਹਾਂਜੀ 2 ਮਹੀਨੇ ਹੋ ਗਏ ਹਾਂਜੀ ਮਨ ਲੋ ਕੋਈ ਕਰਮਚਾਰੀ ਜਾਂ ਕੋਈ ਸੰਸਥਾ ਵਾਲਾ ਇੱਥੇ ਪਹੁੰਚ ਕਰਨੀ ਤੁਹਾਡੇ ਤੱਕ ਪਹੁੰਚਾ ਨਹੀਂ ਭਾਜੀ ਇਥੇ ਵੇਖ ਕੇ ਉਧਰ ਜਾਂਦੇ ਵੇਖ ਕੇ ਆਉਂਦੇ ਨਹੀਂ ਕੋਹ ਨਹੀਂ ਦਿੰਦੇ ਨਹੀਂ ਲੇਕ ਕੇ ਕਰਦੇ ਆ ਬਚ ਦਿੰਦੇ ਕੋਹ ਨਹੀਂ ਕਿੰਨੇ ਕਮਰੇ ਸਨ ਉੱਥੇ ਜਿਹੜੇ ਡਿੱਗ ਪਏ ਇੱਕੋ ਕਮਰਾ ਵਾ ਹਾਂਜੀ ਮਲੋ ਹਰ ਕੁਦਰਤੀ ਮਾਰਤਾ ਹੁਣ ਪਈ ਇਸ ਤੋਂ ਪਹਿਲਾਂ ਨਹੀਂ ਕਦੀ ਮਤਲਬ ਸਾਰੀ ਕਰਨ ਦਾ ਵੀ ਉਸ ਕਮਰੇ ਜਿਹਾਂ ਪੱਕਾ ਕਰ ਲਈ ਜਾਂ ਕਿਵੇਂ हां ਜੀ ਆਹੇ ਗੋਭੀ ਲਾਈ ਹੈ ਤੇ ਆਹ ਜਾਨੂੰ ਆਸੀ ਆਹੀ ਕਮਰੇ ਪਾਵਾਂਗੇ ਤਾਂ ਕਰਕੇ ਉਹ ਸਾਰੀ ਰੁੜ ਗਈ ਗੋਭੀ ਗੋਭੀ ਉਹ ਤੁਸੀਂ ਲਈ ਮਤਲਬ ਆਪਣੀ ਪੈਲੀ ਚ ਲਈ ਜਾਂ ਕਿਵੇਂ ਜਟਾਂ ਦੀ ਲਈ ਫਿਰ ਹਿੱਸੇ ਤੇ ਲਈ ਹੈ ਕਿਵੇਂ ਹਿੱਸੇ ਤੇ ਦੂਜੇ ਹਿੱਸੇ ਤੇ ਲਈ ਦੂਜੇ ਸਨ ਹਾਂ ਜੀ ਫਿਰ ਉਹ ਗੋਭੀ ਲਾਉਂਦੇ ਹਾਂ ਹਾਂ ਜੀ ਅੱਗੇ ਵੀ ਮੈਂਤ ਕਰਦੇ ਹਾਂ ਜਿਹੜੇ ਅੱਗੇ ਵੀ ਗੋਭੀ ਲਾਈ ਗਏ ਭਾਂ ਪੈਸੇ ਬਚਿਆ ਸੀ ਤੋਰੀ ਬਬੀ ਇੱਥੇ ਛਟਾ ਲਈ ਤੇ ਹੁਣ ਗੋਭੀ ਲਾਈ ਉਹ ਰੁੜ ਗਈ ਆ ਨਹੀਂ ਜਿਹੜੀ ਇੱਟ ਜਿਹੜੀ ਸਟਾਲੀ ਆ ਉਹ ਕਮਰੇ ਨੂੰ ਮਤਲਬ ਪੱਕਾ ਕਰਨ ਦੀ ਮਤਲਬ ਪੌਲਗੇ ਵਿਚਾਈ ਹਾਂਜੀ ਆਹੀ ਇੱਟ ਸਟਾਈ ਹੈ ਤੇ ਚੱਲ ਕੰਬਰਾ ਪਾਵਾਂਗੇ ਇੱਕ ਇੱਕ ਹੀ ਚੱਲ ਪਾ ਜੇ ਤੇ ਕਿੰਨਾ ਕੁ ਕਿਸ ਦੇ ਇੰਨਾ ਘਰ ਰਵਾਂਗੇ ਜਾਂਚ ਕਰ ਕਦੀ ਕੋਈ ਬੋਲਦਾ ਨਹੀਂ ਰਹਿਣ ਦਿੰਦਾ ਇੰਨਾ ਚਿਰ ਹਨਾ ਤਾਂ ਕਰਕੇ ਇੱਥੇ ਨਾ ਤੇ ਬੜੀ ਮੁਸ਼ਕਲ ਆ ਨੂੰ ਛੋਟੇ ਛੋਟੇ ਬਣਾਉਣ ਨੂੰ ਬੜੀ ਤੰਗੀ ਬੱਚਿਆਂ ਨੂੰ ਨਾਉਣ ਤੋਂ ਬੜੀ ਤੰਗੀ ਆ ਪਾਂਡਾ ਠੇਕਰ ਲਿਆਉਣ ਨੂੰ ਬੜੀ ਤੰਗੀ ਪਾਣੀ ਲਿਆਉਣ ਨੂੰ ਬੜੀ ਤੰਗੀ ਆ ਤਾਂ ਕਰ ਉਸਕੇ ਕਿੰਨੀ ਜੜੀ ਉਹ ਗੋਭੀ ਜੜੀ ਕਿੰਨੇ ਮਤਲਬ ਇੱਕ ਲਈ 2 ਕਿੱਲੇ 2 ਕਿੱਲੇ ਹਾਂਜੀ ਪਹਿਲ ਨੂੰ ਹੀ ਲੌਂਦੇ ਰੇ ਕਿੰਨਾ ਮੁਨਾਫਾ ਹੋ ਜਾਂਦਾ ਹਾਂਜੀ ਕਈ ਪਾਜ ਜਾਂਦੇ ਰਹੇ ਪਾਏ ਸਾਨੂੰ ਪਰ ਕੀ ਉੱਕਾ ਹੀ ਟੁੱਟ ਗਏ ਹੈ ਹਾਂਜੀ ਥਾਂ ਕਰ ਉਹ ਤੁਹਾਡੇ ਜਦੋਂ ਦਿਨ ਚ 90 ਹਸੇ ਤੇ ਲਾਈਓ ਤੁਹਾਡਾ ਖਰਚਾ ਆਇਆ ਹਾਂਜੀ ਖਰਚਾ ਹੁੰਦਾ ਸਾਡਾ ਵੀ ਹੁੰਦਾ ਵਾ ਚਾਹ ਪਾਣੀ ਦਾ ਹੁੰਦਾ ਖਰਚਾ ਹਾਂਜੀ ਹਾਂ ਇਹੋ ਬੱਸ ਖਰਚਾ ਤੁਹਾਡੇ ਦਿਲੋਂ ਹਾਂਜੀ ਹੁਣ ਜਿਹੜੇ ਤੁਹਾਡੇ ਘਰ ਵਾਲੇ ਨੇ ਉਹ ਕੀ ਕਰਦੇ ਉਹ ਭਾਜੀ ਮਾਰੀ ਮੋਟੀ ਦਿਹਾੜੀ ਦਿਉਰੀ ਜਾਂਦੀ ਦਿਹਾੜੀ ਤੱਕ ਕੀ ਹਨ ਨਹੀਂ ਹਾਂਜੀ ਕਦੇ ਕਿ ਉਹ ਪੇਕੇ ਪੂਕੇ ਦੇ ਜੰਦੇ ਆ ਖਾਣ ਪੀਣ ਨੂੰ ਆਹੇ ਪੋਹ ਦੇ ਜੰਦੇ ਪੇਕੇ ਪੋਕੇ ਅਸੀਂ ਹੋਰ ਕੋਈ ਰਿਸ਼ਤੇਦਾਰ ਨੇ ਕਦੀ ਤੁਹਾਡੇ ਮੱਲੋ ਕੀ ਨਹੀਂ ਹੋਰ ਕੋਈ ਰਿਸ਼ਤੇਦਾਰ ਕੋਈ ਆਇਆ ਨਹੀਂ ਭਾਜੀ ਉੱਤੇ ਅੱਜ ਕੱਲ ਕੌਣ ਆਉਂਦਾ ਅੱਜ ਕੱਲ ਨਹੀਂ ਕੋਈ ਬੰਦ ਜੇ ਜਦੋਂ ਮੱਲੋ ਹਰ ਕੁ ਕੁਦਰਤੀ ਮਾਰ ਵੱਜੀ ਹੈ ਮੱਲੋ ਉਹ ਇਸ ਟਾਈਮ ਇੱਥੇ ਆ ਕੇ ਜਾਂ ਮੱਲੋ ਪਹਿਲਾਂ ਦੇਖੋ ਬਾਦ ਚ ਆਏ ਭਾਜੀ ਜਦੋਂ ਪਾਣੀ ਆਉਣ ਵਾਲਾ ਹੀ ਹੈ ਅਸੀਂ ਇੱਥੇ ਆ ਗਏ ਤੇ ਜਦੋਂ ਤੋਂ ਲੈ ਸਤਾਾਂ ਵੀ ਡਿੱਗ ਗਏ ਅਸੀਂ ਆਹੀ ਕਿਾ ਚੱਲ ਉਧਰ ਚੱਲਦੇ ਨੇ ਕੀ ਪਤਾ ਅਹੀ ਨਾ ਨਾਰ ਰੋੜ ਜਗੇ ਉਹ ਉੱਤੇ ਵਿੱਚ ਜਿਹੜਾ ਤੁਹਾਡਾ ਮੂਲ ਭਾਂਡੇ ਟਿੱਟੇ ਤੋਂ ਵੀ ਦੱਸਦੇ ਉਹਦੇ ਵਿੱਚ ਕੋਈ ਨਾਜ ਵਗਾਰਾ ਜਾਂ ਹੋਰ ਜਿਹੜੇ ਖਾਂਦ ਦੇ ਸੋਈ ਦੇ ਵਾਸਤੇ ਉਹ ਬਚ ਗਏ ਜਾਂ ਵੀ ਉਹ ਪਾਜੀ ਸਾਰੇ ਰੁੜ ਗਏ ਹਾਂਜੀ ਕਿੰਨਾ ਵੇ ਦਾਣਾ ਫੱਕਾ ਕਿੰਨਾ ਦਾਣੇ ਤੋਂ ਨੇ ਵੀ ਰੁੜ ਗਏ ਜਿਹੜੇ ਹੈਗੇ ਦੋ ਕਮਟਲ ਦਾਣੇ ਉਹ ਵੀ ਰੁੜ ਗਏ ਮੁੱਲੇ ਤੋਂ ਹਾਂਜੀ ਰੁੜ ਨਹੀਂ ਪਜੇ ਹਾਂਜੀ ਨਹੀਂ ਪਜੇ ਕਾਣ ਪੇਨ ਨੂੰ ਨਹੀਂ ਚੀਜ਼ਾਂ ਬਚੀਆਂ ਕੋ ਕਿੰਨੇ ਕਿੰਨੇ ਪਰਿਵਾਰ ਦੇ ਵਿੱਚ ਮੈਂਬਰ ਕੋਲ ਚਾਰ ਜਣੇ ਚਾਰ ਹਾਂਜੀ ਹੋਣ ਜਿਹੜੀ ਆ ਮਨ ਲੋ ਨਹੀਂ ਜਿਹੜੀ ਮਨਾਦਾ ਭਰਦੀ ਜਾਮ ਔਰ ਰਹਿਣ ਬਿਚਾਰਾ ਨਹੀਂ ਮਨ ਲੋ ਨਹੀਂ ਭਾਜੀ ਮਿਲਿਆ ਕੁਝ ਨਹੀਂ ਮਿਲਿਆ ਭਾਈ ਕਿ ਚੱਲ ਵੇਲਜੇ ਕੋ ਤੇ ਆਡਾ ਕੋਕ ਸੱਤ ਵਾਲੇ ਲੈਂਟਰ ਨਾ ਪੈਣ ਚੱਲ ਸੱਤ ਵਾਲੇ ਪੈਜੇ ਸਾਡੇ ਬਾਲੇ ਪੈਜਣ ਹੋਰ ਨਹੀਂ ਕੋਈ ਚਾਹੀਦਾ ਮਨ ਜੇ ਨਹੀਂ ਕੋਈ ਸਹਾਇਤਾ ਜਾਣ ਵਾਲੀ ਵੀ ਨਹੀਂ ਜਾਂ ਹੋਰ ਜੇ ਸਰਕਾਰੀ ਜਾ ਕੋਈ ਨੀ ਮਦਦ ਦਿੰਦੀ ਤਾਂ ਤੱਕ ਇੱਥੇ ਰੱਖੋ ਹਾਂਜੀ ਇੱਥੇ ਰਾਵਾਂਗੇ ਫਿਰ ਹਣਾ ਜਿੰਨੇ ਤੱਕ ਉਧਰ ਨਹੀਂ ਕੋਈ ਹੁਣ ਤੱਕ ਹਾਂਜੀ ਉਹ ਇਹ ਤੋਂ ਲੋੜਵੰਦ ਪਰਿਵਾਰ ਹੈ ਜੋ ਕੁਦਰਤੀ ਮਾਰ ਦੇ ਵਿੱਚ ਜਿਹੜਾ ਮਨ ਆਪਦਾ ਸਾਰਾ ਜਿਹੜਾ ਵਾ ਰਣ ਬਚੇਰਾ ਵੀ ਜਿਹੜਾ ਮਤਲਬ ਘਰ ਦਾ ਦਾਣਾ ਫੱਕਾ ਜਾਂ ਭਾਂਡੇ ਵੀ ਚਲੋ ਉਸ ਪਾਣੀ ਨੇ ਮਾਰਨੇ ਰੋਡ ਕਿ ਲੱਗ ਸੋ ਕੱਚਾ ਕਮਰਾ ਸੀ ਪਹਿਲਾਂ ਵੀ ਜਿਹੜੀ ਪਰਿਵਾਰ ਦੇ ਕੋਲ ਇੰਨੀ ਪਹੁੰਚ ਨਹੀਂ ਸੀ ਉਸ ਕਮਰੇ ਨੂੰ ਜਿਹੜਾ ਪੱਕਾ ਕਰ ਲੈਣਾ ਸੋ ਥੋੜੀ ਬੋਧੀ ਗੋਭੀ ਜਿਹੜੀ ਆ ਬੀਜ ਦੇ ਦੱਸਿਆ ਨਾ ਨੇ ਵੀ ਗੋਭੀ ਆਧ ਦੇ ਜਿਹਾ ਕਿਵੇਂ ਬੀਜਦੇ ਸਨ ਉਸ ਦੇ ਵਿੱਚੋਂ ਜੋ ਕਿਰਤ ਨਿਕਲਦੀ ਸੀ ਕਵਾਈ ਨਿਕਲ ਜੀ ਦਹਾਨਵਾਂ ਦੀ ਉਸ ਦੇ ਨਾਲ ਇਹਨਾਂ ਇਟਾਂ ਵੀ ਜਿਹੜੇ ਛਟਾਈਆਂ ਸੀ ਕਿ ਔਨ ਦਾ ਪੇਜ ਜਦੋਂ ਵੀ ਕਿਤੇ ਹੋਰ ਜਿਹੜਾ ਖੱਟਾ ਜਿਹੜਾ ਰੈਕਸਕਿਊ ਕਰਾਂਗੇ ਤਾਂ ਕੋਠੇ ਜਿਹੜੇ ਨੇ ਹੌਲੀ ਰਿ ਕਰਕੇ ਜਿਹੜੇ ਬਣਾਵਾਂਗੇ ਜਿਹੜਾ ਥੋੜਾ ਥੋੜਾ ਮਟੀਰੀਅਲ ਜਿਹੜਾ ਕੋਠਿਆਂ ਲੱਗਦਾ ਉਹ ਸਾਰਾ ਛਟਾਉਣ ਦੀ ਕੋਸ਼ਿਸ਼ ਕੀਤੀ ਪਰ ਜਿਹੜੀ ਇਸ ਵਾਰ ਜਿਹੜੀ ਕੁਦਰਤੀ ਮਾਰ ਪਈ ਆ ਸਾਰੇ ਇਹ ਜਿਹੜੇ ਇਹਨਾਂ ਦੇ ਰਮਾਨ ਜਿਹੜੇ ਨੇ ਉਹ ਜਿਹੜੇ ਰੋੜ ਕੇ ਰੱਖਦੇ ਨੇ ਗੱਲ ਤਾਂ ਪਰਿਵਾਰਕ ਮੈਂਬਰ ਜ਼ਰੂਰ ਕਰ ਰਹੇ ਨੇ ਪਰ ਕਿਤਨਾ ਕਿਤੇ ਪਰਿਵਾਰਕ ਮੈਂਬਰ ਦਾ ਅੰਦਰੋਂ ਜਿਹੜਾ ਮਨ ਭਰਿਆ ਵਾ ਇਦਾਂ ਦੀ ਖੁੱਦਤੀ ਮਾਰ ਜਿਹੜੀਆਂ ਨੇ ਪਹਿਲਾਂ ਹੀ ਜਿਹੜੇ ਗਰੀਬੀ ਦੇ ਸੰਕਟ ਦੇ ਵਿੱਚ ਜਿਹੜੇ ਪਰਿਵਾਰ ਨੇ ਸੋ ਇਦਾਂ ਦੀ ਜਿਹੜੀ ਮਾਰ ਪਾਇਆ ਜਾਂਦੇ ਨਾਲ ਹੋਰ ਪਰਿਵਾਰ ਜਿਹੜੇ ਨੇ ਡਿੱਗ ਜਾਂਦੇ ਨੇ ਸੋ ਐਨਆਰਆਈ ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਇਸ ਤਰ੍ਹਾਂ ਦੇ ਜਿਹੜੇ ਪਰਿਵਾਰਾਂ ਦੀ ਲੋੜਵੰਦਾਂ ਦੀ ਜਿਹੜੀ ਮਦਦ ਕਰ ਰਹੀਆਂ ਸੋ ਇਸ ਪਿੰਡ ਜਿਹੜਾ ਬੱਬਾ ਨਾਨਕ ਦੇ ਪਿੰਡ ਸਾਧਵਾਲੀ ਦੇ ਵਿੱਚ ਆ ਕੇ ਜ਼ਰੂਰ ਇਸ ਪਰਿਵਾਰ ਦੀ ਜਿਹੜੀ ਆ ਮਦਦ ਜਿਹੜੀ ਕਰਨ ਸੋ ਮ